ਦੇਖੋ ਜੀ, ਬਹੁਤ ਹੀ ਹੁਮਸ ਭਰਿਆ ਚਿਪਚਿਪ ਵਾਲਾ ਮੌਸਮ ਬਣਿਆ ਹੋਇਆ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਤੁਸੀਂ 5 ਮਿੰਟ ਵੀ ਘਰੋਂ ਬਾਹਰ ਨਿਕਲੇ ਤੇ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਸੀ। ਤੇ ਇਹ ਜਿਹੜੀ ਬਰਸਾਤ ਹੈਗੀ ਹੈ, ਲੋਕਾਂ ਨੂੰ ਜ਼ਰੂਰ ਰਾਹਤ ਦੇਵੇਗੀ।
ਲੱਗਦਾ ਕਿ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ?
ਹਾਂਜੀ, ਬਿਲਕੁਲ ਰਾਹਤ ਮਿਲੇਗੀ ਜੀ। ਚੰਗਾ ਮੌਸਮ ਹੈ ਤੇ ਬਿਲਕੁਲ ਰਾਹਤ ਮਿਲੇਗੀ। ਗਰਮੀ ਤੋਂ ਰਾਹਤ ਮਿਲੇਗੀ, ਸਭ ਤੋਂ ਵੱਡੀ ਗੱਲ ਆ।
ਤੁਸੀਂ ਖੁਦ ਕਿਹਾ ਕਿ ਲੋਕ ਜੋ 5 ਮਿੰਟ ਹੀ ਘਰੋਂ ਬਾਹਰ ਨਿਕਲੇ, ਉਹਨਾਂ ਨੂੰ ਘਬਰਾਹਟ ਹੋਣ ਲੱਗੀ, ਕਿਉਂਕਿ ਚਿਪਚਿਪਾ ਗਰਮੀ, ਹੁੰਮਸ ਭਰੀ ਗਰਮੀ।
ਹੁਮਸ ਭਰੀ ਗਰਮੀ ਸੀ, ਉਹਦੇ ਕਰਕੇ ਇਹੀ ਹੁੰਦਾ ਵਾ ਕਿ ਤੁਸੀਂ ਬਾਹਰ 5 ਮਿੰਟ ਵੀ ਨਹੀਂ ਖਲੋ ਸਕਦੇ। ਪਰ ਜਿਹਨੇ ਕੰਮ ਕਰਨਾ, ਉਹਨੂੰ ਘਰੋਂ ਬਾਹਰ ਤਾਂ ਨਿਕਲਣਾ ਹੀ ਪਏਗਾ। ਥੋੜ੍ਹੇ ਬਰਸਾਤ ਦੇ ਮੌਸਮ ਕਰਕੇ ਥੋੜ੍ਹੀ ਰਾਹਤ ਮਿਲੇਗੀ, ਮੌਸਮ ਠੰਡਾ ਹੋਏਗਾ ਤੇ ਲੋਕੀ ਢੰਗ ਨਾਲ।
ਜਿਹੜਾ ਪਾਰਾ Amritsar ਵਿੱਚ 45 ਡਿਗਰੀ ਤੋਂ ਪਾਰ ਲੰਘ ਚੁੱਕਾ, ਲੱਗਦਾ ਕਿ ਇਸ ਬਾਰਿਸ਼ ਦੇ ਨਾਲ ਪਾਰਾ ਘਟੇਗਾ, ਲੋਕਾਂ ਨੂੰ ਰਾਹਤ ਮਿਲੇਗੀ?
ਹਾਂਜੀ, ਦੇਖੋ, ਪਾਰਾ ਬਿਲਕੁਲ ਘਟੇਗਾ। ਇਹ ਬਰਸਾਤ ਹੋਈ ਹੈ, ਹੁਣ ਬਰਸਾਤਾਂ ਹੋਣੀਆਂ ਹੀ ਹੈ, ਕਿਉਂਕਿ ਹੁਣ ਮੌਨਸੂਨ ਸ਼ੁਰੂ ਹੋ ਗਿਆ ਤੇ ਬਰਸਾਤਾਂ ਹੋਣੀਆਂ ਹੀ ਹੈ।
ਗਰਮੀ ਹੱਦ ਨਾਲੋਂ ਵੱਧ ਸੀਗੀ, ਬਹੁਤ ਚਮਾਸਾ ਚੱਲ ਰਿਹਾ ਸੀ। ਰਾਤ ਨੂੰ ਮੌਸਮ ਵੈਸੇ ਥੋੜ੍ਹਾ ਬਹੁਤ ਠੰਡਾ ਸੀਗਾ, ਲੇਕਿਨ ਅੱਜ ਜੋ ਮਾਹੌਲ ਬਣਿਆ, ਲੋਕੀ ਆਪਣੇ ਘਰਾਂ ਤੋਂ ਬਾਹਰ ਆ ਕੇ, ਬਾਈਕ ਲੈ ਕੇ ਕੋਠਿਆਂ ਤੇ ਚੜ੍ਹ ਕੇ, ਜੋ ਵੀ ਉਹਨਾਂ ਨੂੰ ਗਲੀਆਂ ਮੁਹੱਲਿਆਂ 'ਚ ਜਿੱਥੇ ਵੀ ਮਾਹੌਲ ਸਹੀ ਲੱਗ ਰਿਹਾ, ਉੱਥੇ ਨਹਾ ਰਹੇ ਨੇ ਖੁਸ਼ ਹੋ ਕੇ। ਕੋਈ ਕੰਮ ਕਰਨ ਨੂੰ ਕਿਸੇ ਦਾ ਦਿਲ ਨਹੀਂ ਕਰ ਰਿਹਾ ਤੇ ਬਹੁਤ ਹੀ ਨਹਾ ਰਹੇ ਨੇ, ਬਹੁਤ ਬਹੁਤ ਖੁਸ਼।
ਪਿਛਲੇ ਕੁਝ ਦਿਨਾਂ ਤੋਂ ਕਾਫੀ ਗਰਮੀ ਸੀ, ਚਿਪਚਿਪੇ ਵਾਲੀ ਗਰਮੀ, ਹੁੰਮਸ ਭਰੀ ਗਰਮੀ, ਲੋਕਾਂ ਨੂੰ ਪਸੀਨਾ ਪੈਂਦਾ, ਕੱਪੜੇ ਤੱਕ ਗਿੱਲੇ ਹੋ ਜਾਂਦੇ ਸੀ।
ਬਿਲਕੁਲ ਜੀ, ਬਿਲਕੁਲ ਜੀ। ਬੱਚੇ, ਘਰ ਦੇ ਫੈਮਿਲੀ ਸਾਰੀ ਪਰੇਸ਼ਾਨ ਸੀਗੀ ਗਰਮੀ ਤੋਂ। ਬਸ ਹੁਣ ਆਹ ਮਾਹੌਲ ਬਣ ਗਿਆ, ਬਹੁਤ ਵਧੀਆ ਮਾਹੌਲ ਬਣਿਆ, ਜਿਹਦੇ ਕਰਕੇ ਬਹੁਤ ਠੰਡ ਹੋ ਗਈ ਹੈ, ਮੌਸਮ ਠੰਡਾ ਹੋ ਗਿਆ। ਹੁਣ 2-4 ਦਿਨ ਚੰਗੇ ਲੰਘ ਜਾਣਗੇ।